ਇਹ ਹਾਲਾਤ ਇਹਨਾਂ ਸਰਕਾਰਾਂ ਦੀ ਆ। ਹੁਣ ਤੁਸੀਂ ਦੇਖੋ, ਸਰਕਾਰੀ ਕਾਲਜ ਇੱਕ ਤਰ੍ਹਾਂ ਨਾਲ ਬੱਚਿਆਂ ਦੇ ਮਾਪਿਆਂ ਦੀ ਜੇਬ ਚੋਂ ਚੱਲਦੇ ਰਹੇ ਨੇ ਤੇ ਟੌਰ ਸਰਕਾਰ ਮਾਰਦੀ ਹੈ ਕਿ ਅਸੀਂ ਹਾਇਰ ਐਜੂਕੇਸ਼ਨ ਚਲਾ ਰਹੇ ਹਾਂ। ਬੱਚਿਆਂ ਦੀ ਮਾਪਿਆਂ ਦੀ ਜੇਬ ਚੋਂ ਇਸ ਕਰਕੇ ਚੱਲਦੇ ਨੇ, ਹਰ ਬੱਚਾ, ਚਾਹੇ ਉਹ ਗਰੀਬ ਹੈ, ਚਾਹੇ ਗਰੀਬ ਤੋਂ ਗਰੀਬ ਹੈ, ਉਹ ਤੋਂ ਸਰਕਾਰੀ ਕਾਲਜਾਂ ਦੇ ਵਿੱਚ ਉਂਝ ਤਾਂ ਫੀਸਾਂ ਕਹਿੰਦੇ ਮਾਫ ਨੇ, ਪਰ ਹਰ ਸਾਲ ਹਰ ਇੱਕ ਗਰੀਬ ਤੋਂ ਗਰੀਬ ਬੱਚੇ ਤੋਂ ਵੀ ਕਿਸੇ ਕਾਲਜ 'ਚ 2500, ਕਿਸੇ 3000, ਕਿਤੇ 3500, ਕਿਤੇ 4000, ਕਿਤੇ 4500 ਤੱਕ ਇੱਕ ਇੱਕ ਸਾਲ ਦਾ ਪੀਟੀਏ ਫੰਡ ਲਿਆ ਜਾਂਦਾ, ਹਰ ਕਾਲਜ 'ਚ ਲਿਆ ਜਾਂਦਾ। ਹੁਣ ਤੁਸੀਂ ਦੱਸੋ, ਫਿਰ ਸਰਕਾਰੀ ਕਾਲਜ ਬੱਚਿਆਂ ਦੇ ਮਾਪੇ ਚਲਾ ਰਹੇ ਆ ਕਿ ਸਰਕਾਰ ਚਲਾ ਰਹੀ ਆ? ਹੁਣ ਸਰਕਾਰ ਨੂੰ ਚਾਹੀਦਾ ਸੀ ਕਿ ਜਿਹੜੇ ਪ੍ਰੋਫੈਸਰ ਪਹਿਲਾਂ ਤੋਂ ਰੱਖੇ ਨੇ, ਉਹਨਾਂ ਨੂੰ ਵੀ ਪੱਕੇ ਰੁਜ਼ਗਾਰ ਤੇ ਤੇ ਜ਼ਿੰਮੇਵਾਰੀ ਵਾਲੀ ਪੋਸਟ ਤੇ ਤੈਨਾਤ ਕਰਦੇ, ਔਰ ਦੂਜੇ ਪਾਸੇ ਜਿਹੜੇ ਬਾਅਦ ਚ ਰੱਖਿਆ, ਉਹਨਾਂ ਨੂੰ ਵੀ ਵਧੀਆ ਤਰੀਕੇ ਨਾਲ ਰੱਖਿਆ ਜਾਂਦਾ ਤਾਂ ਕਿ ਉਹਨਾਂ ਦਾ ਰੁਜ਼ਗਾਰ ਵੀ ਸੁਰੱਖਿਅਤ ਰਹੇ।